ਮੈਂ ਰਮਨਪਾਲ ਮਲੋਟ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਜਿਵੇਂ ਕਿ ਬੇਰੁਜ਼ਗਾਰ ਸਾਥੀਓ, ਅੱਜ ਆਪਣੀ ਕੈਬਨਿਟ ਸਬ ਕਮੇਟੀ ਦੇ ਨਾਲ ਮੀਟਿੰਗ ਹੋਈ ਹੈ। ਜਿਹੜੀ ਮੀਟਿੰਗ ਆ ਉਹ ਹਰਪਾਲ ਸਿੰਘ ਚੀਮਾ ਦੀ ਚੇਅਰ ਅੰਡਰ ਹੋਈ। ਉਹਦੇ ਵਿੱਚ ਆਪਣੇ ਐਜੂਕੇਸ਼ਨ ਦੇ ਜਿਹੜਾ ਪੈਨਲ ਨਾਲ ਬੈਠਾ ਸੀਗਾ। ਮੀਟਿੰਗ ਦੀ ਜੇਕਰ ਗੱਲ ਕਰੀਏ ਤਾਂ ਮੀਟਿੰਗ ਕਰਨ ਦਾ ਰਵੱਈਆ ਅੱਜ ਬਦਲਿਆ ਹੋਇਆ ਸੀਗਾ। ਉਹਦੇ ਕਾਰਨਾਂ ਦਾ ਜਿਹੜਾ ਪਤਾ ਹੀ ਹੈ ਤੁਹਾਨੂੰ, ਜਦੋਂ ਇਲੈਕਸ਼ਨ ਆਉਂਦੇ ਇਹਨਾਂ ਦਾ ਰਵੱਈਆ ਬਦਲਿਆ ਹੁੰਦਾ ਹੈ। ਆਪਣੀਆਂ ਜਿਹੜੀਆਂ ਵੀ ਮੰਗਾਂ ਸੀਗੀਆਂ, ਉਹਨਾਂ ਸਾਰਿਆਂ ਸੰਬੰਧੀ ਅੱਜ ਗੱਲਬਾਤ ਖੁੱਲ੍ਹ ਕੇ ਕਾਫੀ ਲੰਮਾ ਸਮਾਂ ਇਹਨਾਂ ਨਾਲ ਹੋਈ। ਸਭ ਤੋਂ ਪਹਿਲਾਂ ਜੇਕਰ ਇਹਦੇ ਵਿੱਚ ਪੋਜ਼ਿਟਿਵ ਗੱਲ ਕਰੀਏ ਤਾਂ ਕੀ ਨਿਕਲੀ? ਜਿਹੜਾ ਸਹੀ ਸਿੱਟਾ ਉਹਦੇ ਵਿੱਚ ਇੱਕ ਨਿਕਲਿਆ, ਕਿਉਂਕਿ ਆਪਣਾ ਪਿਛਲੇ ਸਮੇਂ ਦੇ ਵਿੱਚ ਯੂਨੀਅਨ ਦੇ ਬਹੁਤ ਸਾਰੇ ਸਾਥੀਆਂ ਤੇ ਤੇ ਯੂਨੀਅਨ ਦੇ ਆਗੂਆਂ ਤੇ ਪਰਚੇ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੋਏ ਸੀਗੇ, ਚਾਹੇ ਉਹ ਜਲੰਧਰ, ਪਟਿਆਲਾ ਹੋਵੇ, ਮਾਨਸਾ ਹੋਵੇ, ਉਸ ਸੰਬੰਧੀ ਗੱਲ ਉੱਥੋਂ ਸ਼ੁਰੂ ਕੀਤੀ ਗਈ ਕਿ ਪਹਿਲਾਂ ਸਾਡੇ ਪਰਚਿਆਂ ਦਾ ਹੱਲ ਕੀਤਾ ਜਾਵੇ, ਰੁਜ਼ਗਾਰ ਤਾਂ ਅਸੀਂ ਫਿਰ ਦਿਓਗੇ, ਤੁਸੀਂ ਸਾਨੂੰ ਪਰਚੇ ਦੇ ਰਹੇ ਹੋ। ਤਾਂ ਉਸ ਦੇ ਵਿੱਚ ਜਿਹੜਾ ਆਪਾਂ ਨੂੰ ਪੋਜ਼ਿਟਿਵ ਇਹ ਰਵੱਈਆ ਲਿਖਿਆ, ਚੀਮਾ ਸਾਹਿਬ ਨੇ ਹਾਮੀ ਭਰੀ ਹੈ ਕਿ ਤੁਹਾਡੇ ਸਾਰੇ ਹੀ ਪਰਚੇ, ਚਾਹੇ ਉਹ ਜਿੱਥੇ ਵੀ ਕੀਤੇ ਗਏ ਹੋਣ, ਤੁਹਾਡੇ ਉਹ ਰੱਦ ਕਰਾ ਕੇ ਦੇਵਾਂਗੇ ਅਸੀਂ, ਉਸ ਦੇ ਬਾਰੇ ਅਸੀਂ ਪੈਰਵੀ ਕਰਾਂਗੇ। ਉਹਨਾਂ ਸਪੈਸ਼ਲ ਨੋਟ ਕੀਤਾ ਔਰ ਕਿਹਾ ਸਾਡੇ ਤੱਕ ਪਹੁੰਚਦੇ ਕਰੋ ਜਿਹੜੇ ਵੀ ਤੁਹਾਡੇ ਤੇ ਹੁਣ ਤੱਕ ਪਰਚੇ ਹੋਏ ਆ। ਤੇ ਜੇਕਰ ਗੱਲ ਕਰੀਏ ਆਪਣੀਆਂ ਮੰਗਾਂ ਦੀ ਉਸ ਤੋਂ ਬਾਅਦ, ਤਾਂ ਮਾਸਟਰ ਕੇਡਰ ਦੀ ਭਰਤੀ ਦੀ ਜਿਹੜੀ ਮੰਗ ਆਪਣੀ ਸਭ ਤੋਂ ਵੱਡੀ ਹੈ, ਜਦੋਂ ਉਹਦੀ ਗੱਲ ਕੀਤੀ ਗਈ ਤਾਂ ਇਹਨਾਂ ਵੱਲੋਂ ਜੋ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਆਪਣੇ ਜਿਹੜੇ ਬੈਠੇ ਸੀਗੇ ਧੀਮਾਨ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਭਰਤੀ ਹੈ ਉਹ ਜਿਹੜੀ ਹੈਗੀ ਆ ਤਾਂ ਰੁਕੀਆਂ ਹੋਈਆਂ ਸਾਰੀਆਂ ਹੀ ਭਰਤੀਆਂ ਕਿ ਜਿਹੜਾ ਸਰਵਿਸ ਰੂਲ ਹੈ, ਜਿਹੜੀ ਸਰਕਾਰ ਹੈ ਉਹ ਅਮੈਂਡ ਕਰਨ ਜਾ ਰਹੀ ਹੈ ਔਰ ਉਹਦੀ ਅਮੈਂਡਮੈਂਟ ਹੋਣ ਜਾ ਰਹੀਆਂ, ਔਰ ਉਹ ਸਾਰੀਆਂ ਜਦੋਂ ਅਮੈਂਡਮੈਂਟ ਕੈਬਨਿਟ 'ਚ ਹੋ ਜਾਂਦੀਆਂ ਤਾਂ ਉਸ ਤੋਂ ਬਾਅਦ ਹੀ ਭਰਤੀਆਂ ਦਿੱਤੀਆਂ ਜਾ ਸਕਦੀਆਂ। ਤੇ ਜਿਹੜੀਆਂ ਭਰਤੀਆਂ ਦੇ ਜਿਹੜੀਆਂ ਸ਼ਰਤਾਂ, ਚਾਹੇ 55% ਹੈ, ਚਾਹੇ ਉਮਰ ਹੱਦ ਛੋਟ ਹੈ, ਤਾਂ ਫੇਰ ਹੀ ਉਸ ਤੇ ਜਿਹੜਾ ਕੋਈ ਗੱਲਬਾਤ ਕਰਾਂਗੇ। ਲੈਕਚਰਰ ਆ ਜਿਹੜਾ, ਉਸ ਦੀ ਭਰਤੀ ਦੀ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਉਹ ਵੀ ਭਰਤੀ ਜਿਹੜੀ ਹੈਗੀ ਆ ਦੇਵਾਂਗੇ ਅਸੀਂ, ਜ਼ਰੂਰ ਜਲਦੀ ਦੇਵਾਂਗੇ। ਤੇ ਉਹਦੇ ਵਿੱਚ ਗੱਲ ਕੀਤੀ ਗਈ ਉਮਰ ਹੱਦ ਜਿਹੜੇ ਗਵਾ ਚੁੱਕੇ ਆ, ਚਾਹੇ 21 ਤੋਂ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਚਾਹੇ ਹੋਰ ਓਵਰੇਜ ਹੈ, ਉਹਨਾਂ ਨੂੰ ਮੌਕਾ ਜ਼ਰੂਰ ਦਿੱਤਾ ਜਾਵੇ, ਤਾਂ ਉਸ ਤੇ ਵੀ ਉਹਨਾਂ ਨੇ ਕਿਹਾ ਕਿ ਵਿਚਾਰ ਕੀਤਾ ਜਾਊਗਾ। ਸਾਥੀਓ, ਜਿਹੜੀਆਂ ਹੋਰ ਬਾਕੀ ਮੰਗਾਂ ਸਾਰਿਆਂ ਤੇ ਖੁੱਲ੍ਹ ਕੇ ਇਹਨਾਂ ਨਾਲ ਚਰਚਾ ਹੋਈ ਹੈ। ਬਲਵੀਰ ਸਿੰਘ ਦੇ ਨਾਲ ਵੀ ਜਿਹੜੀ ਹੈਗੀ ਆ ਮੀਟਿੰਗ ਕੀਤੀ ਗਈ ਹੈ ਸਿਹਤ ਮੰਤਰੀ ਨਾਲ। 270 ਪੋਸਟਾਂ ਜਿਹੜੀਆਂ ਆਉਣ ਜਾ ਰਹੀਆਂ ਮਲਟੀਪਰਪਸ ਹੈਲਥ ਵਰਕਰ ਮੇਲ ਦੀਆਂ, ਉਹਦੇ ਵਿੱਚ ਵੀ ਉਮਰ ਹੱਦ ਦੀ ਜਿਹੜੀ ਛੋਟ ਦੀ ਮੰਗ ਬਹੁਤ ਜਿਹੜੀ ਹੈਗੀ ਆ ਢੁਕਵੇਂ ਢੰਗ ਨਾਲ ਰੱਖੀ ਗਈ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਲਦੀ ਉਸ ਤੇ ਵਿਚਾਰ ਕਰਾਂਗੇ। ਅੱਗੇ ਦੀ ਗੱਲਬਾਤ ਜਸਵੰਤ ਸਿੰਘ ਘੁਬਾਇਆ।
ਤਾਂ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀ ਐਡ ਟੈੱਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਤੁਸੀਂ ਰਮਨ ਕੋਲੋਂ ਸੁਣ ਲਿਆ ਮਾਸਟਰ ਕੇਡਰ ਲੈਕਚਰਰ ਤੇ ਉਮਰ ਹੱਦ ਤੇ 55% ਬਾਰੇ ਤੇ ਪਰਚਿਆਂ ਬਾਰੇ। ਸਾਥੀਓ, ਮੀਟਿੰਗ ਬਿਲਕੁਲ ਲੰਬੀ ਚੱਲੀ ਹੈ। ਮੀਟਿੰਗ ਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣ ਆ ਰਹੀ ਹੈ। ਸਰਕਾਰ ਦਾ ਰਵੱਈਆ ਕੋਈ ਪਤਾ ਅੰਦਰ ਦਾ ਨਹੀਂ ਪਤਾ ਹੁੰਦਾ ਕੀ ਚੱਲ ਰਿਹਾ ਹੈ। ਤਾਂ ਸਾਥੀਓ, ਮਾਸਟਰ ਕੇਡਰ ਲੈਕਚਰਰ ਤੇ ਉਮਰ ਹੱਦ ਜਾਂ 55% ਜਿਹੜੀ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਅਮੈਂਡਮੈਂਟ ਕਰਨ ਜਾ ਰਹੇ ਹਾਂ। ਅਮੈਂਡਮੈਂਟ ਜਲਦੀ ਕਰਕੇ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵੀ ਕੁਝ ਹੋਇਆ ਤੁਹਾਡੇ ਸਾਹਮਣੇ ਰੱਖ ਦਿਆਂਗੇ। ਸਾਥੀਓ, ਇਹਨੂੰ ਢਿੱਲੇ ਪੈਣ ਦੀ ਲੋੜ ਨਹੀਂ ਹੈਗੀ। ਤਾਂ 15 ਤਰੀਕ ਨੂੰ ਜਿਹੜਾ ਆਪਾਂ ਐਕਸ਼ਨ ਰੱਖਿਆ ਹੋਇਆ ਲੁਧਿਆਣੇ ਦੇ ਵਿੱਚ, ਤਾਂ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। 15 ਤਰੀਕ ਨੂੰ ਆਪਾਂ ਸਾਰਿਆਂ ਨੇ ਇਹ ਆਪਾਂ ਜਿਹੜੀ ਕਾਰਵਾਈ ਪਾਈ ਹੋਈ, ਜਦੋਂ ਤੱਕ ਆਪਣੀਆਂ ਭਰਤੀਆਂ ਮਾਸਟਰ ਕੇਡਰ ਲੈਕਚਰਰ ਦੀਆਂ ਭਰਤੀਆਂ ਨਹੀਂ ਆਉਂਦੀਆਂ, 55% ਹੱਲ ਨਹੀਂ ਹੁੰਦੀ ਜਾਂ ਉਮਰ ਹੱਦ ਹੱਲ ਨਹੀਂ ਹੁੰਦੀ, ਉਦੋਂ ਤੱਕ ਆਪਾਂ ਘਰ ਬੈਠਣ ਵਾਲੇ ਨਹੀਂ ਹੈਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਇਸ ਮੀਟਿੰਗ ਬਿਲਕੁਲ ਲੰਬੀ ਚੱਲੀ ਹੈ, ਬਹੁਤ ਵਧੀਆ ਤਾਂ ਨਹੀਂ ਕਹਿ ਸਕਦੇ, ਤਾਂ ਸਾਥੀਓ ਸਿੱਟਾ ਚੰਗਾ ਵੀ ਨਿਕਲ ਸਕਦਾ ਹੈ ਤੇ ਤੁਸੀਂ ਕੱਢਣਾ ਹੈ। ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਆਪਾਂ ਚੰਗੇ ਨਤੀਜੇ ਤੇ ਪਹੁੰਚਾਂਗੇ। ਧੰਨਵਾਦ ਸਾਥੀਓ।
ਪਿਆਰੇ ਸਾਥੀਓ, ਹੁਣ ਤੁਹਾਨੂੰ ਪਤਾ ਹੀ ਹੈ ਕਿ ਸਾਰੀ ਕਾਰਵਾਈ ਤੁਸੀਂ ਸੁਣ ਚੁੱਕੇ ਹੋ, ਤਾਂ ਤੁਹਾਨੂੰ ਇਹ ਕਹਾਂਗੇ ਕਿ ਤਿਆਰ ਰਹੋ, ਸੰਘਰਸ਼ ਲਈ ਤਿਆਰ ਰਹੋ। ਜਿਹੜੀਆਂ ਅਮੈਂਡਮੈਂਟਸ ਦੀ ਇਹ ਗੱਲ ਕਰਦੇ ਨੇ, ਭਾਵੇਂ ਦੀ ਉਹ ਪੇ ਸਕੇਲ ਦੇ ਨਾਲ 6 ਮਹੀਨਾ 7 ਮਹੀਨਾ, ਸਾਨੂੰ ਨਹੀਂ ਪਤਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਛੇਤੀ ਕਰੋ, ਲੇਕਿਨ ਇਹ ਪਿਛਲੇ 3 ਸਾਲਾਂ ਤੋਂ ਇਹਨਾਂ ਦੀਆਂ ਅਮੈਂਡਮੈਂਟ ਕਦੋਂ ਕਹਿੰਦੇ ਰਹੇ ਕਿ ਅੱਜ ਅਮੈਂਡਮੈਂਟ ਹੁੰਦੀ ਹੈ, ਕੱਲ੍ਹ ਅਮੈਂਡਮੈਂਟ ਹੁੰਦੀ ਹੈ। ਅਸੀਂ ਕਹਿੰਦੇ ਹਾਂ ਜੋ ਵੀ ਕਰਨਾ ਹੈ ਪੇ ਸਕੇਲ ਦਾ ਕਰਨਾ, ਜੋ ਵੀ ਕਰਨਾ ਛੇਤੀ ਕਰੋ, ਕਿਉਂਕਿ ਸਾਡੀਆਂ ਉਮਰਾਂ ਲੰਘੀ ਜਾਂਦੀਆਂ। ਇਸ ਕਰਕੇ ਇਹ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਅਸੀਂ ਇਹਨਾਂ ਤੇ ਬਿਲਕੁਲ ਨਹੀਂ ਉਹ ਕਰਨਾ ਹੈਗਾ ਕਿ ਜੀ ਸਾਡਾ ਰੂਲ ਅਮੈਂਡ ਹੋ ਰਹੇ ਨੇ। ਸਾਨੂੰ ਚਾਹੀਦਾ ਹੁਣੇ ਹੁਣੇ ਇਸ਼ਤਿਹਾਰ ਜਿਹੜਾ ਉਹ ਚਾਹੀਦਾ। ਇਸ ਕਰਕੇ ਹੁਣ ਜਿਹੜੇ ਪਹਿਲਾਂ ਤੋਂ ਨਿਰਧਾਰਤ ਸਾਡੇ ਪ੍ਰੋਗਰਾਮ ਨੇ ਅਨਾਉਂਸ ਕੀਤੇ ਹੋਏ ਨੇ ਜਾਂ ਤੁਹਾਡੇ ਨਾਲ ਉਹ ਰਾਬਤੇ 'ਚ ਚੱਲ ਰਹੇ ਨੇ, ਉਹਨਾਂ ਤੇ ਗੱਲਬਾਤ ਚੱਲ ਰਹੀ ਹੈ, ਜਾਂ ਲੁਧਿਆਣੇ ਵਾਲੀ ਜਿਮਨੀ ਚੋਣ ਦੇ ਉੱਪਰ ਜੋ ਵੀ ਸੰਘਰਸ਼ ਲਿਖੇ।